4.5 ਮਹੀਨਿਆਂ ਦੀ ਗੱਬਣ ਚੈੱਕ ਪਾਸ ਤੇ ਮੁੱਲ ਇਹਦਾ ਬਾਈ 40,000 ਚੋਂ ਮਾਣ ਤਾਣ ਹੋ ਜੂ ਹਨਾ?
ਮਾਣ ਤਾਣ ਹਰਿੰਦਰ, ਅਫਸਰ ਵੱਛੀ ਆਉਂਦੀ ਬਾਈ ਕੱਲੀ।
ਵੱਛੀ ਆਉਂਦੀ ਬਾਈ। ਇਹ ਕਿੰਨੇ ਟਾਈਮ ਦੀ ਗੱਬਣ ਆ ਬਾਈ?
ਇਹ ਹਰਿੰਦਰ 5 ਮਹੀਨਿਆਂ ਦੀ ਵੈੜ ਗੱਬਣ ਆ ਇਹ।
5 ਮਹੀਨਿਆਂ ਦੀ ਗੱਬਣ।
ਪੰਜਾਂ ਤੋਂ, ਹਾਂ, 5.5 ਮਹੀਨਿਆਂ ਦੇ ਵਿੱਚ ਹੋਊ। ਹਰਿੰਦਰ, ਗੱਬਣ ਆ 5 ਮਹੀਨਿਆਂ ਦੀ ਵੈੜ, 4.5 ਤੋਂ 5 ਦੇ ਵਿੱਚ ਆ।
ਠੀਕ ਆ ਬਾਈ।
ਤੇ ਲਾ ਲਾ 70,000 ਜੋੜੇ ਚੋਂ ਮਾਣ ਤਾਣ ਆ। ਤੇ ਦੋ ਗਾਵਾਂ ਬਣ ਜਾਣਗੀਆਂ ਦੁੱਗਣੇ ਰੁਪਈਆਂ ਦੀਆਂ ਅਗਲੇ ਨੂੰ, ਹਨਾ।
ਹਾਂ, ਦੁੱਗਣੇ ਰੁਪਈਆਂ ਦੀਆਂ ਆਪਣਾ ਦੀ ਇੱਕ ਵੇਚ ਲੈ। ਤੋਕੜ ਗੱਬਣ ਦਾ ਮੈਂ ਕਹਿੰਦਾ ਵੀ ਮਿਲਦੀ ਨਹੀਂ ਪਈਗੀ।
ਹਾਂ
ਤੇ ਬਾਈ ਕਹਿੰਦਾ ਵੀ ਆਪਾਂ ਦੇਣੀਆਂ ਵੀ ਉਸੇ ਭਾਅ 'ਚ ਹੀ ਆ, ਕੋਈ ਸੱਜਣ ਸਾਂਭਣ ਵਾਲਾ ਲੈ ਜਾਵੇ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਗੱਗੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਇਹ ਕੋਟ ਕਰੋੜ ਕਲਾਂ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀਆਂ ਦੋ ਗਾਵਾਂ ਕਵਰ ਕਰਕੇ ਦਿਖਾਵਾਂਗੇ। ਜਾਨਵਰ ਬਾਈ ਕੋਲੇ ਕਾਫੀ ਹੈ, ਪਰ ਬਾਈ ਕਹਿੰਦਾ ਅੱਜ ਆਪਾਂ ਇਹਨਾਂ ਦੋਨਾਂ ਨੂੰ ਦਿਖਾਉਣਾ ਹੈ ਕਿਉਂਕਿ ਇਹਨਾਂ ਦੇ ਰੇਟ ਵੀ ਬਿਲਕੁਲ ਜਾਇਜ਼ ਆ। ਬਾਕੀ ਜਿਹੜਾ ਟਾਈਮ ਚੱਲ ਰਿਹਾ ਏ ਤੋਕੜ ਗੱਬਣ ਦਾ ਮੈਂ ਕਹਿੰਦਾ ਵੀ ਮਿਲਦੀ ਨਹੀਂ ਪਈਗੀ।
ਹਾਂ।
ਤੇ ਬਾਈ ਕਹਿੰਦਾ ਵੀ ਆਪਾਂ ਦੇਣੀਆਂ ਵੀ ਉਸੇ ਭਾਅ 'ਚ ਹੀ ਆ, ਕੋਈ ਸੱਜਣ ਸਾਂਭਣ ਵਾਲਾ ਲੈ ਜਾਵੇ। ਜਿੰਨੇ ਜਿੰਨਾ ਬਾਈ ਕਹਿੰਦਾ ਰੇਟ ਕਰਾਂਗੇ ਘੱਟੋ ਘੱਟ 25 25 30 30 ਹਜ਼ਾਰ ਰੁਪਈਆ ਤਾਂ ਆਰਾਮ ਨਾਲ ਹੀ ਜੋੜਨਗੀਆਂ। ਜੇ ਕਿਸੇ ਨੇ ਦੁੱਧ ਪੀਣ ਵਾਲੇ ਨੇ ਲੈ ਕੇ ਆਣਾ ਉਹਨਾਂ ਵਾਸਤੇ ਤਾਂ ਮੈਂ ਕਹਿੰਦਾ ਤੋਹਫਾ ਹੀ ਆ ਬਾਈ। ਗੱਗੇ ਵੀਰੇ ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਵਾਲੀ ਬਾਰੇ ਦੱਸ ਦਈਏ, ਇਹਦੀ ਗੱਗੇ ਕੀ ਡਿਟੇਲ ਹੈਗਾ?
ਇਹ ਹਰਿੰਦਰ ਗੱਬਣ ਆ 5 ਮਹੀਨਿਆਂ ਦੀ ਵੈੜ, 4.5 ਤੋਂ 5 ਦੇ ਵਿੱਚ ਆ।
ਠੀਕ ਆ ਬਾਈ,
ਤੇ ਇੱਕ ਟਾਈਮ ਹੀ ਦੁੱਧ ਦਿੰਦੀ ਆ, 2 ਕਿਲੋ ਵੀ, 2.5 ਵੀ, 3 ਵੀ ਦੇ ਦਿੰਦੀ ਆ।
ਠੀਕ ਆ ਬਾਈ,
ਹਾਂ ਵੀ ਥਣ ਥੁਣ ਵਧੀਆ ਐਨ ਓਕੇ ਆ ਚਾਰੇ ਪਾਸਿਓਂ, ਜਾਤ ਕੁਆਲਿਟੀ ਤੂੰ ਵੈੜ ਦੀ ਆਪ ਵਿਖਾ ਦੇ, ਵਜਨ ਵੱਟੇ ਵਾਲੀ ਪੂਰੀ ਜ਼ਿਆਦੇ, ਪੂਰੀ ਵੱਡੀ ਵੱਡੀ ਆ।
ਬਿਲਕੁਲ ਬਾਈ। ਗੱਗੇ ਕਿੰਨੇ ਚਿਰ ਦੀ ਗੱਭਣ ਦੱਸਿਆ ਆਪਾਂ
ਇਹ 4.5 ਮਹੀਨਿਆਂ ਦੀ ਤੋਂ ਲਾ, ਹਾਂ 5-7 ਦਿਨ ਤੈਨੂੰ ਪਤਾ ਨਹੀਂ ਪਤਾ ਲੱਗਦਾ ਡਾਕਟਰ ਨੂੰ, ਹਨਾ।
ਬਈ? ਮਾੜਾ ਮੋਟਾ ਹੋ ਜਾਂਦਾ 15-20 ਦਿਨ ਅੱਗੇ ਪਿੱਛੇ ਹਨਾ, ਡਾਕਟਰ ਨੂੰ ਵੀ ਨਹੀਂ ਪਤਾ ਲੱਗਦਾ। ਤੇ ਗੱਗੇ ਇੱਕ ਵਾਰੀ ਪਹਿਲਾਂ ਆਪਾਂ ਤੋਰ ਦਈਏ, ਤੋਰੇ ਤਾਰੇ ਲੋਕੇ ਜਮਾਂ ਬਈ।
ਹਾਂ ਜਮਾ ਓਕੇ ਵੀਰੇ, ਵਿਖਾ ਦਿੰਦੇ ਆਪਾਂ।
ਦੁੱਧ ਗੱਗੇ ਸਮਝ ਲੈ ਕੋਈ ਭਲਾਂ ਦੀ ਕੋਈ ਥਣ ਪਾਸ ਕਰਾਉਂਦੀ ਸਮਝ ਲਓ ਕਿ ਨਹੀਂ।
ਹਾਂ ਜੇ ਕਿਸੇ ਨੂੰ ਹਰਿੰਦਰ ਕਿਲੋ 2 ਕਿਲੋ ਦੁੱਧ ਮੰਨ ਲਾ ਜਿਹਦਾ ਚੱਲਦਾ 2 ਕਿਲੋ ਨਾਲ ਉਹਦਾ ਡੰਗਾ ਵੀ ਲਾਈ ਚੱਲੂ।
ਹਾਂ, ਡੰਗਾ ਵੀ ਲਾਊਗੀ ਹਨਾ।
ਹਾਂ ਵੀ ਉਹਦਾ 2 ਮਹੀਨੇ ਡੰਗਾ ਵੀ ਲਾ ਦੂਗੀ।
ਤੇ ਉਹ ਆਇਆ ਵੀ ਕਈ ਵਾਰੀ ਉਹੋ ਜਿਹੇ ਬੰਦੇ ਕੋਲੋਂ ਆਈ ਹੁੰਦੀ ਹੈ ਬਾਈ, ਉਹ ਅਗਲੇ ਬਾਹਲੀ ਗੌਰ ਨਹੀਂ ਕਰਦੇ, ਅਗਲਾ ਕਹਿੰਦਾ ਹਨਾ।
ਹਾਂ ਤੇ ਵੈੜ ਆਏ ਆ ਵੀ ਪੂਰੀ ਨਿੱਗਰ ਫਿੱਗਰ ਆ, ਕੱਦ ਕਾਠ ਵਾਲੀ ਵੱਛੀ ਆ, ਦੁੱਗਣੇ ਰੁਪਈਆਂ ਦੀ ਵਿਕ ਜੂ ਹਰਿੰਦਰ ਜਿੱਦੇ ਤਿਆਰ ਹੋ ਗਈ ਵੱਛੀ।
ਹਾਂ, ਦੁੱਗਣੇ ਰੁਪਈਆਂ ਦੀ ਵਿਕ ਜੂ ਹਨਾ ਬਾਈ। ਤੇ ਆਹ ਤੁਸੀਂ ਤੋਰੇ ਤਾਰੇ ਵਾਲੇ ਦੇਖ ਲਓ, ਬਾਕੀ ਚਮਕ ਚੁਮਕ ਹੈਗੀ ਹੈ ਬਾਈ ਹਨਾ।
ਤਾਂ ਇਹ ਤਾਂ ਨਾ ਥੋੜੀ ਜਿਹੇ 2 ਦਿਨ ਹੋ ਗਏ ਪੱਠੇ ਨਹੀਂ ਚੱਕੇ ਆ ਕੇ, ਇੰਨਾ ਇਹਨੇ ਅਦਰੇਵਾਂ ਕੀਤਾ।
ਠੀਕ ਆ ਬਾਈ, ਬਿਲਕੁਲ ਹਨਾ ਬਾਈ।
ਜਾਤ ਕੁਆਲਿਟੀ ਵਿਖਾ ਦੇ ਤੂੰ।
ਤੇ ਗੱਗੇ 4.5 ਮਹੀਨਿਆਂ ਤੇ 5 ਮਹੀਨਿਆਂ ਦੇ ਵਿੱਚ ਵਿੱਚ ਗੱਭਣ ਚੈੱਕ ਪਾਸ ਆਏ ਹਨਾ।
ਹਾਂ ਹਾਂ ਗੱਬਣ ਚੱਕ ਪਾਸ।
ਤੇ ਲੈ ਚੱਲ। ਤੇ ਗੱਗੇ ਆਪਾਂ ਫਿਰ ਅੱਜ ਇਹ ਦੇਣੀ ਕਿੰਨੇ ਦੀ, ਜਿਹੜੇ ਆਪਾਂ ਉਹੀ ਮੁੱਲ ਕਰਦੀ ਜਿਹੜੇ ਆਪਾਂ ਲੈਣੀ ਆ ਬਾਈ?
ਹਰਿੰਦਰ ਬਾਈ ਇਹਦਾ 40,000 ਚ ਮਾਣ ਤਾਣ ਕਰਦਾ।
40,000 ਚੋਂ ਲੈ ਬਾਈ, ਉਹੀ ਮੁੱਲ ਕਰਦੀ ਜਿਹੜੇ ਆਪਾਂ ਲੈਣੀ ਆ ਬਾਈ
ਹਾਂ ਹਰਿੰਦਰ ਬਾਈ ਇਹਦਾ 40,000 ਚ ਮਾਣ ਤਾਣ ਕਰਦਾ।
40,000 ਚੋਂ ਲੈ ਬਾਈ।
ਹਾਂ ਦੁੱਗਣੇ ਰੁਪਈਆਂ ਦੀ ਵੈੜ ਪੱਕੀ ਆ ਜਿੱਦੇ ਅਗਲੇ ਨੇ ਤਿਆਰ ਕਰਕੇ ਵੇਚਣੀ।
ਬਿਲਕੁਲ ਬਾਈ ਹਨਾ। ਉਹ ਆਪਣੀ ਬਾਈ ਜਿਹੜੇ ਬੰਦੇ ਇਹਨਾਂ ਦਾ ਕੰਮ ਕਰਦੇ ਆ, ਕਈ ਬੰਦੇ ਤੋਕੜ ਗੱਭਣ ਹੀ ਸਾਂਭਦੇ ਆ ਹਨਾ।
ਹਾਂ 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 ਹਾਂ
ਗੱਗੇ ਹੁਣ ਮੌਸਮ ਵੀ ਇਦਾਂ ਦਾ ਬਾਈ, ਕੋਈ ਬਾਹਲਾ ਇਹਨੂੰ ਧੁੱਪੇ ਛਾਵੇਂ ਨਹੀਂ ਬੰਨਣ ਦੀ ਲੋੜ ਕਿ ਨਹੀਂ।
ਬਾਕੀ ਹਾਂ ਖਰਚਾ ਵੀ ਨਹੀਂ, ਨਾ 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 ਕੱਲੇ ਪੱਠੇ ਅਗਲਾ 2 ਮਹੀਨੇ ਪਾ ਲੇ, ਮਗਰਲੇ ਮਹੀਨੇ ਦੀ ਸੇਵਾ ਕਰ ਲਿਆ ਕਿ ਗਰਮੀ ਚ ਉਦੋਂ ਪਸ਼ੂ ਨਹੀਂ ਲੱਭਣਾ ਹਰਿੰਦਰ ਜਦੋਂ ਇਹਨਾਂ ਨੇ ਆਉਣਾ, ਹਨਾ।
ਹਾਂ, ਲੱਭਣਾ ਨਹੀਂ ਜਦੋਂ ਇਹਨੇ ਆਪਦੇ ਟਾਈਮ ਤੇ ਆਉਣਾ ਬਾਈ ਕਿ ਨਹੀਂ।
ਹਾਂ ਤੇ ਦੁੱਗਣੇ ਰੁਪਈਆਂ ਦੀ ਪੱਕੀ ਗੱਲ ਆ ਵੱਛੀ ਵਿਕ ਜਾਣੀ ਉਦੋਂ।
ਬਿਲਕੁਲ ਹਨਾ ਬਾਈ। 4.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਮੁੱਲ ਇਹਦਾ ਬਾਈ 40,000 ਚੋਂ ਮਾਣ ਤਾਣ ਹੋ ਜੂ ਹਨਾ।
ਹਾਂ ਮਾਣ ਤਾਣ ਹਰਿੰਦਰ ਅਫਸਰ ਵੱਛੀ ਆਉਂਦੀ ਬਾਈ ਕੱਲੀ। ਹਾਂ
ਬੱਚੀ ਆਉਂਦੀ ਹੈ ਬਾਈ, ਬਿਲਕੁਲ ਹਨਾ ਬਾਈ। ਤੇ ਗੱਗੇ ਅੱਗੇ ਮੈਂ ਕਈ ਵਾਰੀ ਗੱਲਬਾਤ ਕਰਦਾ ਹੁੰਦਾ, ਤੋਕੜ ਗੱਬਣ ਦਾ ਬਾਈ ਭਾਲੀ ਨਹੀਂ ਥੇ ਆਉਂਦੀ ਕਿ ਨਹੀਂ?
ਹਾਂ ਹਾਂ, ਜਮਾਂ ਹੀ ਹਰਿੰਦਰ, ਹੁਣ ਤਾਂ ਬਾਹਲਾ ਟ੍ਰੈਂਡ ਚੱਲਿਆ ਪਿਆ ਤੋਕੜ ਗੱਬਣ ਦਾ ਤਾਂ।
ਕਿਉਂਕਿ ਟ੍ਰੈਂਡ ਵੀ ਚੱਲਿਆ ਬਾਈ, ਬਾਕੀ ਨਾ ਖਾਦ ਖਰਾਕ ਆਪਣੀ ਲੋਕਾਂ ਦੀ ਇਹੋ ਜਿਹੀ ਹੋਈ ਪਈ ਆ। ਅੱਜ ਦੇ ਟਾਈਮ 'ਚ ਪਸ਼ੂ ਨੂੰ ਗੱਬਣ ਕਰਾਉਣਾ ਹੀ ਬਹੁਤ ਵੱਡੀ ਗੱਲ ਹਨਾ।
ਬਹੁਤ ਔਖਾ, ਬਹੁਤ ਔਖਾ, ਹਾਂ।
ਅਗਲਾ ਕਹਿੰਦਾ ਬਾਈ ਪਹਿਲਾਂ ਮਿਨੀਅਰ ਮਿਕਸਚਰ ਪਾਓ, ਉਹਦੀ ਸੇਵਾ ਕਰੋ, ਡਾਕਟਰ ਨੂੰ ਸੱਦੋ।
ਬਹੁਤ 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 ਬਹੁਤ।
ਇਹ ਮੈਂ ਕਹਿੰਦਾ ਵੀ ਚੈੱਕ ਪਾਸ
ਬੱਚੀ ਨਾਲੋਂ ਹਰਿੰਦਰ ਕਿਤੇ ਚੰਗੀ ਆ, ਜਿਹੜਾ 40-50 ਹਜ਼ਾਰ ਦੀ ਵੱਛੀ ਲੈਂਦਾ ਉਹ ਪਤਾ ਨਹੀਂ ਸਾਲ ਨੂੰ ਕੀ ਬਣਨਾ ਕੀ ਨਹੀਂ, ਹਨਾ।
ਬਿਲਕੁਲ ਹਨਾ ਬਾਈ। ਗੱਗੇ ਪਹਿਲਾਂ ਇਹਦੇ ਬਾਰੇ ਦੱਸ ਦੀ ਬਾਈ, ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਹਰਿੰਦਰ 5 ਮਹੀਨਿਆਂ ਦੀ ਵੈੜ ਗੱਭਣ ਆ ਇਹ।
5 ਮਹੀਨਿਆਂ ਦੀ ਗੱਭਣ।
5 ਤੋਂ ਹਾਂ 5.5 ਮਹੀਨਿਆਂ ਦੇ ਵਿੱਚ ਹੋਊਗੀ।
ਠੀਕ ਆ ਬਾਈ,
ਤੇ ਮੰਨ ਲਾ ਦੁੱਧੋਂ ਜਾਣੀ ਆਪਾਂ ਡਰਾਈ ਕਰਤੀ ਇਹ, ਤੇ ਥੋੜੀ ਜਿਹੀ ਲਿੱਸੀ ਪਹਿਲਾਂ ਜ਼ਿਆਦਾ ਹੀ, ਮੈਂ ਕਿਹਾ ਹੋਰ ਰਾਜੀ ਹੋ ਜੂਗੀ।
ਠੀਕ ਆ ਬਾਈ, ਬਿਲਕੁਲ ਹਨਾ। ਗੱਗੇ ਤੋਰ ਇਹਨੂੰ ਵੀ ਇੱਕ ਵਾਰੀ ਬਾਈ ਇਹਨੂੰ ਹਨਾ।
ਹਾਂ ਵੀ ਆਏ ਆ ਵੀ ਮੱਝ ਹੀ ਆ ਬਣੀ ਤਣੀ ਹਰਿੰਦਰ, ਆਪਣੇ ਕੋਲੋਂ ਗਈ ਆ ਇਹ, 17-18 ਕਿਲੋ ਦੁੱਧ ਚਵਾ ਕੇ ਦਿੱਤੀ ਸੀ ਆਪਾਂ।
ਹਾਂ ਓਕੇ ਓਕੇ ਬਾਈ। ਉਹ ਬਾਈ ਚਵਾਈ ਚੁਈ ਲੋਕਾਂ ਮੈਂ ਠੰਡੀ ਸੀ ਅਸੀਂ।
ਚਵਾਈ ਚੂਈ ਵੱਲੋਂ ਜਮਾਂ ਸੀਲ,
ਤੇ
ਵੈੜ ਵਿਖਾ ਦੇ, ਵਜਨ ਵੱਟਾ ਵਿਖਾ ਦੇ।
ਆਹ ਦੇਖੀ ਦੇਖੋ, ਇਹ ਕਿੰਨੇ ਚਿਰ ਦੀ ਗੱਭਣ ਚੱਕ ਬਾਸ ਬਾਈ?
ਇਹ ਹਰਿੰਦਰ 5 ਮਹੀਨੇ ਤੋਂ ਉੱਪਰ ਹੀ ਆ।
ਪੰਜਾਂ ਤੋਂ ਉੱਪਰ ਹੀ ਹੈ ਬਾਈ ਹਨਾ।
ਹਾਂ,
ਤੇ ਇਹ ਗੱਗੇ ਆਪਾਂ ਕਿੰਨੇ ਦੇਣੀ ਹੈ 5 ਮਹੀਨਿਆਂ ਤੋਂ ਉੱਪਰ ਗੱਭਣ?
ਇਹ 30,000 ਚ ਮਾਣ ਤਾਣ ਕਰ ਦਾਂਗੇ।
ਲੈ ਬਈ 30,000 ਚ ਬਾਈ।
ਹਾਂ, ਪਰ ਦੇਣੀ ਨਹੀਂ ਹਰਿੰਦਰ, ਕੋਈ ਵੀ ਨਹੀਂ ਬਾਈ ਇੰਨਾ ਮੁੱਲ ਕਰਦਾ।
ਹਾਂ
ਤੋਕੜਾ ਹੀ ਤੈਨੂੰ ਪਤਾ 8-8 10-10 ਕਿਲੋ ਵਾਲੀਆਂ ਤੇ ਇੰਨਾ ਇੰਨਾ ਮੁੱਲ ਆ ਅਗਲੇ ਦਾ।
ਹਾਂ, ਜਿਹੜੀਆਂ ਤੋਕੜ ਆਈਆਂ ਹਨਾ,
ਕੱਲੀਆਂ ਤੋਕੜਾ ਪਤਾ ਨਹੀਂ ਉਹ ਰਹਿਣੀਆਂ ਕਿ ਨਹੀਂ ਰਹਿਣੀਆਂ।
ਰਹਿਣੀਆਂ ਕਿ ਨਹੀਂ। ਬਾਕੀ ਉਹਨਾਂ ਦਾ ਇਹ ਨਹੀਂ ਪਤਾ ਬਾਈ ਕਦੋਂ ਦੀਆਂ ਸੂਈਆਂ, ਕੀ ਹਿਸਾਬ ਕਿਤਾਬ ਆ ਹਨਾ।
ਹਾਂ ਵੀ ਪਤਾ ਨਹੀਂ ਸਾਲ ਸੂਈਆਂ ਨੂੰ ਹੋ ਗਿਆ ਕਿ 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ ਹਨਾ। ਵੈਸੇ ਵਪਾਰ ਲੈਣ ਜਿਹੜੀ ਤੋਕੜ ਆਉਂਦੀ ਹੈ ਬਾਈ, ਉਹ ਇਸੇ ਚੱਕਰ 'ਚ ਹੀ ਆਉਂਦੀ ਆ, ਅਗਲੇ ਕੋਲ ਗੱਭਣ ਹੁੰਦੀ ਨਹੀਂ ਬਾਈ ਹਨਾ
ਇਸੇ ਜੀ ਆਉਂਦੀ ਆ। ਹਾਂ, ਹੋਰ ਅਗਲਾ ਯਾਰ ਮੂਰਖਤਾ ਨਹੀਂ ਵੀ ਵੇਚ ਦਿੰਦਾ ਵਾ।
ਵੀ ਕੋਈ। ਹਾਂ ਬਿਲਕੁਲ ਹਨਾ। ਤੇ ਇਹ ਆਪਾਂ ਇਹਦਾ ਮੁੱਲ ਕਰਤਾ 30,000 ਹਨਾ, ਮਾਨ ਤਾਨ ਕਰਦਾ ਏ ਗੱਗੇ ਬਾਈ।
30,000 ਚ ਮਾਣ ਤਾਣ ਕਰ ਦਾਂਗੇ ਇਹਦਾ ਪੂਰਾ। ਹਾਂ
ਜੇ ਆਪਾਂ ਗੱਲਬਾਤ ਕਰ ਲਈਏ, ਜਦੋਂ ਇਹ ਆਪਦੇ ਟਾਈਮ ਤੇ ਆਊਗੀ ਹਨਾ, ਉਦੋਂ ਮੈਂ ਨਾ ਵੀ ਕਣਕਾਂ ਕੁਣਕਾਂ ਵੱਢਣ ਲੱਗ ਜਾਣਗੇ ਲੋਕ ਹਨਾ।
ਹਾਂ, ਤੇ ਇਹਦਾ ਉਦੋਂ ਫੁੱਲ ਐਨ ਪੂਰਾ ਇਹਨੇ ਵਿਕਣਾ ਜਾਣੀ ਸੰਘਣੇ ਦੁੱਧ ਵਾਲੀ, ਤੈਨੂੰ ਪਤਾ ਇਹ ਹਨਾ ਵੀ ਇਹ ਲੱਭਣੀ ਨਹੀਂ।
ਹਾਂ ਵੀ ਉਦੋਂ ਨਾ ਤਾਂ ਇਹ ਗਰਮੀ, ਇਹਨੇ ਗਰਮੀ
ਜੇ ਅਗਲੇ ਨੇ ਹਰਿੰਦਰ ਘਰੇ ਰੱਖਣੀ ਆ ਤਾਂ ਵੀ ਵਧੀਆ, ਜੇ ਅਗਲੇ ਨੇ ਵੇਚਣੀ ਆ ਦੁੱਗਣੇ ਰੁਪਈਏ ਤਾਂ ਕਰ ਦੂਗੀ।
ਬਿਲਕੁਲ ਬਿਲਕੁਲ ਹਨਾ ਬਾਈ। ਬਾਕੀ ਚਲੋ ਜਿਹੜੀ ਚੀਜ਼ ਹੈਗੀ ਆ ਉਹ ਤੁਹਾਡੇ ਸਾਹਮਣੇ ਆ ਕਿ ਨਹੀਂ।
ਤੁਹਾਡੇ ਸਾਹਮਣੇ।
ਬਾਕੀ ਬਾਈ ਨੇ ਦੱਸਤਾ ਵੀ ਇਹ ਥਣ ਇਹ ਵੀ ਪਾਸ ਕਰਾ ਜੂਗੀ ਬਾਈ ਹਨਾ, ਤੇ ਇਹਦਾ ਦੁੱਧ ਦਿੰਦੂਗੀ, ਇਹਦਾ ਸਮਝ ਲਓ ਵੀ ਚੋ ਕੇ ਆਪਦੀ ਹਨਾ, ਉਹਦੇ ਨਾਲ ਤਸੱਲੀ ਹੋ ਜਾਂਦੀ ਹੈ, ਉਹਦੇ ਨਾਲ ਥਣ ਭਾਂਡਾ ਸੌਖਾ ਪਤਾ ਲੱਗ ਜਾਂਦਾ ਹਨਾ।
ਹਾਂ, ਆਹ ਤਾਂ ਦੁੱਧ ਹੀ ਦਿੰਦੀ ਆ ਨਾ 2-3 ਕਿਲੋ ਦੁੱਧ, ਜੇ ਕਹਿੰਦੇ ਇੱਕ ਡੰਗ ਚੋਣਾ ਵਾ। ਹਾਂ ਹਾਂ ਹਾਂ
ਇਹਦਾ ਮੁੱਲ ਬਾਈ ਨੇ 40,000 ਚ ਮਾਨਤਾਨ, ਉਹਦਾ 30,000 ਮੁੱਲ ਕੀਤਾ ਬਾਈ ਹਨਾ। ਤੇ ਗੱਗੇ ਬਾਈ ਜਾਂਦੇ ਜਾਂਦੇ,
ਹਾਂ, ਕੋਈ ਛੋਟੀਆਂ ਨਾ ਸਮਝੇ ਹਰਿੰਦਰ ਵੀ ਬਚੀਆਂ ਆਈਆਂ ਨਿਕਲੇ ਆਉਣਗੀਆਂ। ਆਹ ਵੈੜ ਵੀ ਤੇਰੇ ਸਾਹਮਣੇ ਆ ਕਿੱਡੀ ਵੱਡੀ ਆ, ਤੇ ਉਹ ਵੀ ਵੈੜ ਪੂਰੀ ਸੰਭੀ ਭਲੀ ਕਿੱਡੀ ਆ।
ਹਾਂ ਬਿਲਕੁਲ ਹਨਾ ਬਾਈ। ਤੇ ਗੱਗੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਮੋਬਾਈਲ ਨੰਬਰ ਬੋਲ ਦਿਓ, ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ ਸੌਖਾ ਹੋ ਜੀ ਬਾਈ।
ਪਿੰਡ ਆਪਣਾ ਹਰਿੰਦਰ ਕੋਟ ਕਰੋੜ ਕਲਾਂ ਵਾ, ਤਲਵੰਡੀ ਭਾਈ ਤੋਂ ਤੇ ਮੁੱਦਕੀ ਦੇ ਸੰਨ ਚ ਆ। 2 ਕਿਲੋਮੀਟਰ 3 ਤਲਵੰਡੀ ਆ ਤੇ 3 ਕਿਲੋਮੀਟਰ ਮੁੱਦਕੀ ਆਪਾਂ ਨੂੰ।
ਜੀ ਬਾਈ ਜੀ।
ਟੋਲ ਪਲਾਜ਼ੇ ਦੇ ਨੇੜੇ ਹੀ ਆਪਣਾ ਘਰ ਪੈਂਦਾ, ਵੱਡੇ ਰੋਡ ਹਾਈਵੇ ਤੇ।
ਨੰਬਰ ਬਾਈ।
97810 18851।
ਤੇ ਬਾਕੀ ਗੱਗੇ ਬਾਈ ਆਪਣੀਆਂ ਤਾਂ ਦੋਨੇ ਚੈੱਕ ਕਰਾਈਆਂ ਵੀ ਬਾਈ ਹਨਾ।
ਚੈੱਕ ਕਰਾਈਆਂ ਆਪਣੀਆਂ ਵੀਰੇ।
ਆਪਾਂ ਇਹ ਚੀਜ਼ ਚੱਲ ਕਹਿੰਦੇ ਆ ਵੀ ਕੋਈ ਸੱਜਣ ਆਪ ਸੌਦਾ ਹੁੰਦਾ ਉਹ ਆਪਦਾ ਡਾਕਟਰ ਲੈ ਆਵੇ, ਆਪਦੀ ਚੈੱਕ ਕਰਾ ਕੇ ਲੈ ਜਾਏ ਹਨਾ, ਕਿਉਂਕਿ ਦੁੱਧੋਂ ਡਰਾਈ ਆ, ਕਈ ਵਾਰੀ ਅਗਲਾ 2 ਮਹੀਨੇ ਜਾ ਕੇ ਚੈੱਕ ਕਰਾਵੇ, ਅਗਲਾ ਆਪਾਂ ਨੂੰ ਕਹੀਏ ਬਾਈ ਆਏ ਸੀ ਜਿਉਂ ਸੀ, ਅਗਲਾ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ ਕਿ ਨਹੀਂ।
ਹਾਂ ਹਾਂ, ਚੈੱਕ ਕਰਾ ਕੇ ਜਾਵੇ। ਹਾਂ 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 ਹਾਂ, ਨਹੀਂ ਨਹੀਂ, ਤਸੱਲੀ ਕਰਾ ਕੇ ਜਾਵੇ ਅਗਲਾ।
ਕਿਉਂਕਿ ਇਹਨਾਂ ਦਾ ਕੋਈ ਮੁੱਲ ਵੀ ਨਹੀਂ ਬਾਹਲਾ, ਜੇ ਕਦੀ ਵੀ 70-80 ਹਜ਼ਾਰ ਹਨਾ, ਵੀ ਕੱਲੂ ਅਗਲਾ ਆਪਾਂ ਨੂੰ ਕਹੀਏ ਬਾਈ ਲਾਂਭਾ ਦੀ ਹੈ ਬਾਈ ਆਏ ਆ ਚ।
ਨਹੀਂ ਹਰਿੰਦਰ ਅਫਸਰ ਵੱਛੀਆਂ ਵਾਲਾ ਮੁੱਲ ਕੀਤਾ ਯਾਰ ਆਪਾਂ ਹਨਾ। ਹੁਣ ਤੂੰ ਆਪ ਹਿਸਾਬ ਲਾ ਲਾ 70,000 ਜੋੜੇ ਚੋਂ ਮਾਣ ਤਾਣ, ਦੋ ਗਾਵਾਂ ਬਣ ਜਾਣਗੀਆਂ ਦੁੱਗਣੇ ਰੁਪਈਆਂ ਦੀਆਂ।
ਦੁੱਗਣੇ ਰੁਪਈਆਂ ਦੀਆਂ। ਆਪਣਾ ਦੀ ਇੱਕ ਵੇਚ ਲਿਓ, ਇੱਕ ਆਪਦੀ ਘਰੇ ਰੱਖ ਲਓ ਕਿ ਨਹੀਂ?
ਹਾਂ, ਇੱਕ ਨਹੀਂ, ਦੋਵਾਂ ਦੇ ਮੁੱਲ ਕੱਢ ਦੇਣਾ।
ਮੁੱਲ ਕੱਢ ਦੇਣਾ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਜਿਹੜੇ ਸੱਜਣ ਤੋਕੜ ਗੱਬਣ ਦੀ ਭਾਲ ਚ ਹੁੰਦੇ ਆ, ਉਹਦੇ ਤੱਕ ਵੀਡੀਓ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।